ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਨੂੰ ਇੱਕ ਵੱਡੀ ਸੌਗਾਤ ਮੁੱਖ ਮੰਤਰੀ ਮਾਨ ਅਤੇ ਸੁਪਰੀਮੋ ਅਰਵਿੰਦ kejriwal ਹੁਣਾਂ ਦੇ ਵੱਲੋਂ ਦਿੱਤੀ ਗਈ ਹੈ। ਪੰਜਾਬ ਨੂੰ ਇੱਕ ਵੱਡੀ ਮੁਹਿੰਮ ਦੇ ਤਹਿਤ ਰੁਸ਼ਨਾਇਆ ਜਾ ਰਿਹਾ ਹੈ। ਇੱਕ ਮਿਸ਼ਨ ਦੇ ਤਹਿਤ ਪੰਜਾਬ ਦੇ ਵਿੱਚ ਕਰੋੜਾਂ ਦਾ ਐਲਾਨ ਹੈ ਜਿਹੜਾ ਉਹ ਕੀਤਾ ਗਿਆ ਹੈ। ਪਰ ਇਸ ਦੌਰਾਨ ਬਿਜਲੀ ਦੇ ਲਈ ਖਾਸ ਤੌਰ ਤੇ ਜੋ ਬਰਨਾਲੇ ਲਈ ਐਲਾਨ ਕੀਤਾ ਗਿਆ, ਉਹ ਲਗਭਗ ਤਰਾਨਵੇਂ ਕਰੋੜ ਰੁਪਏ ਦਾ ਹੈ, ਜਿਸ ਲਈ ਖਾਸ ਤੌਰ ਤੇ ਧੰਨਵਾਦ ਹੈ ਜਿਹੜਾ ਉਹ meethayer ਹੁਣਾਂ ਵੱਲੋਂ ਕੀਤਾ ਗਿਆ ਹੈ ਮੁੱਖ ਮੰਤਰੀ ਮਾਨ ਹੁਣਾਂ ਦਾ ਕਿ ਬਰਨਾਲਾ ਸ਼ਹਿਰ ਨੂੰ ਤਰਾਨਵੇਂ ਕਰੋੜ ਰੁਪਏ ਦੀ ਸੁਗਾਤ ਦੇ ਕੇ ਰੁਸ਼ਨਾਇਆ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਚਰਚਾ ਸੁਣਨ ਨੂੰ ਮਿਲੀ ਸੀ ਕਿ ਪੰਜਾਬ ਦੇ ਕੋਲ ਕੋਲਾ ਨਹੀਂ ਹੈ, ਜਿਸ ਕਰਕੇ ਆਉਣ ਵਾਲੇ ਦਿਨਾਂ 'ਚ ਬਿਜਲੀ ਦੀ ਤੰਗੀ ਪੰਜਾਬ ਵਾਸੀਆਂ ਨੂੰ ਫੇਸ ਕਰਨੀ ਪੈ ਸਕਦੀ ਹੈ। ਪਰ ਇਸ ਸਭ ਦੇ ਵਿਚਕਾਰ ਮਾਨ ਸਰਕਾਰ ਦੇ ਵੱਲੋਂ ਉੱਦਮ ਕੀਤਾ ਗਿਆ ਤੇ ਹੁਣ ਪੰਜਾਬ ਨੂੰ ਵਾਧੂ ਬਿਜਲੀ ਹੈ ਜਿਹੜੀ ਉਹ ਦਿੱਤੀ ਜਾਵੇਗੀ, ਜਿਸ ਤਹਿਤ ਪੰਜ ਹਜ਼ਾਰ ਕਰੋੜ ਰੁਪਏ ਨੇ ਜਿਹੜੇ ਉਹ ਮਾਨ ਸਰਕਾਰ ਦੇ ਵੱਲੋਂ ਇਨਵੈਸਟ ਕੀਤੇ ਜਾ ਰਹੇ ਨੇ। ਪਰ ਬਰਨਾਲਾ ਦੇ ਵਿੱਚ ਤਰਾਨਵੇਂ ਕਰੋੜ ਰੁਪਏ ਦੀ ਜੋ ਇਨਵੈਸਟਮੈਂਟ ਹੋਵੇਗੀ, ਉਸ ਸੰਬੰਧੀ meethayer ਵੱਲੋਂ ਖਾਸ ਤੌਰ ਤੇ ਧੰਨਵਾਦ ਹੈ ਜਿਹੜਾ ਉਹ ਮੁੱਖ ਮੰਤਰੀ ਮਾਨ ਹੋਣਾ ਦਾ ਕੀਤਾ ਗਿਆ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਮਾਨਯੋਗ kejriwal ਜੀ ਤੇ ਮਾਨਯੋਗ ਮੁੱਖ ਮੰਤਰੀ bhagwantmann ਜੀ ਦੀ ਮਾਰਗਦਰਸ਼ਨ ਨਾਲ ਸਾਡੀ ਸਰਕਾਰ ਨੇ ਉਹ ਕੰਮ ਕੀਤੇ ਜੋ ਕਦੀ ਵੀ ਪੰਜਾਬ ਦੇ ਇਤਿਹਾਸ ਵਿੱਚ ਨਹੀਂ ਹੋਏ। ਉਹਦੇ ਵਿੱਚੋਂ ਇੱਕ ਊਰਜਾ ਕ੍ਰਾਂਤੀ ਹੈ। ਸਾਡੀ ਸਰਕਾਰ ਬਣਨ ਤੋਂ ਬਾਅਦ ਦੋ ਹਜ਼ਾਰ ਬਾਈ ਤੋਂ ਲੈ ਕੇ ਬਿਜਲੀ ਖੇਤਰ ਨੂੰ ਸਭ ਤੋਂ ਵੱਧ ਤਰਜੀਹ ਦਿੱਤੀ ਗਈ। ਇਹ ਹੁਣ ਮੈਂ ਉਹ ਕੰਮ ਗਿਣਾਉਣ ਜਾ ਰਿਹਾ ਜਿਹੜੇ ਹੋ ਚੁੱਕੇ ਆ, ਜਿਹੜੇ ਹੋਣ ਵਾਲੇ ਆ, ਤੁਸੀਂ ਵੀਡੀਓ 'ਚ ਦੇਖੇ। ਚੌਵੀ ਨਵੇਂ ਛਿਆਹਠ ਕੇਵੀ ਸਬ ਸਟੇਸ਼ਨ ਬਣ ਚੁੱਕੇ ਆ। ਦੋ ਸੌ ਦਸ ਪਾਵਰ ਟਰਾਂਸਫਾਰਮਰ ਲਗਾਏ ਜਾ ਚੁੱਕੇ ਹਨ। ਛਿਆਹਠ ਕੇਵੀ ਨੈਟਵਰਕ ਦੇ ਵਿੱਚ ਅੱਠ ਸੌ ਉਨਾਹਠ ਕਿਲੋਮੀਟਰ ਦੀ ਦੀਆਂ ਤਾਰਾਂ ਦਾ ਵਾਧਾ ਹੋਇਆ ਹੈ। ਇੱਕ ਹਜ਼ਾਰ ਤੀਹ ਨਵੇਂ ਗਿਆਰਾਂ ਕੇਵੀ ਫੀਡਰ। ਤੇ ਹੁਣ ਜਿਹੜਾ ਮੈਂ ਨੰਬਰ ਤੁਹਾਨੂੰ ਦੱਸਣ ਜਾ ਰਿਹਾ, ਤੁਸੀਂ ਹੈਰਾਨ ਹੋ ਜਾਓਗੇ, ਅਠਾਸੀ ਹਜ਼ਾਰ ਅੱਠ ਸੌ ਤਿੰਨ ਨਵੇਂ ਟਰਾਂਸਫਾਰਮਰ ਲੱਗ ਚੁੱਕੇ ਆ ਅੱਜ ਤੱਕ। ਇਹ ਸਾਰੇ ਛੋਟੇ ਵੱਡੇ ਟਰਾਂਸਫਾਰਮਰ ਮਿਲਾ ਕੇ ਹੈ। ਇਹ ਕਦੀ ਵੀ ਹਿਸਟਰੀ 'ਚ ਇੰਨਾ ਕੰਮ ਨਹੀਂ ਹੋਇਆ।
ਇਸ ਨਾਲ ਹਰ ਘਰ, ਖੇਤ ਤੇ ਉਦਯੋਗ ਨੂੰ ਭਰੋਸੇਯੋਗ ਬਿਜਲੀ ਪ੍ਰਾਪਤ ਹੋਈ ਹੈ। ਪਰ ਅਸੀਂ ਇੱਥੇ ਰੁਕ ਨਹੀਂ ਰਹੇ। ਅਸੀਂ ਸੋਚ ਰਹੇ ਹਾਂ ਕਿ ਦੋ ਹਜ਼ਾਰ ਪੈਂਤੀ ਤੱਕ ਦੀ ਕਿੱਦਾਂ ਤਿਆਰੀ ਕਰਨੀ ਹੈ। ਇਹ ਅੱਜ ਦੀ ਤਿਆਰੀ ਨਹੀਂ। ਉਹਦੇ ਲਈ ਅੱਜ ਇਹ ਬੜਾ ਵੱਡਾ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ, ਜਿਹੜਾ ਕਿ ਤੁਸੀਂ ਹੁਣੇ ਵੀਡੀਓ 'ਚ ਦੇਖਿਆ। ਪੰਜ ਹਜ਼ਾਰ ਕਰੋੜ ਰੁਪਏ ਦਾ ਬਦਲਾਵਕਾਰੀ ਨਿਵੇਸ਼ ਪੰਜਾਬ ਦੇ ਟਰਾਂਸਮਿਸ਼ਨ ਅਤੇ ਡਿਸਟ੍ਰੀਬਿਊਸ਼ਨ ਢਾਂਚੇ ਦੀ ਪੂਰੀ ਨਵੀਂਕਰਨ ਤੇ ਖਰਚਿਆ ਜਾਏਗਾ। ਸਾਡਾ ਉਦੇਸ਼ ਹੈ ਕਿ ਆਉਣ ਵਾਲੇ ਸਾਲ ਵਿੱਚ ਚੌਵੀ ਸੱਤ ਗੁਣਵੱਤਾਪੂਰਨ ਤੇ ਨਿਰੰਤਰ ਬਿਜਲੀ ਸਪਲਾਈ ਇੱਕ ਇੱਕ ਪੰਜਾਬੀ ਨੂੰ ਮਿਲੇ। ਇਹਦੇ ਵਿੱਚ ਸੱਤਰ ਨਵੇਂ ਸਬ ਸਟੇਸ਼ਨ, ਦੋ ਸੌ ਪੁਰਾਣਿਆਂ ਦੀ ਰੈਨੋਵੇਸ਼ਨ, ਪੱਚੀ ਹਜ਼ਾਰ ਕਿਲੋਮੀਟਰ ਨਵੀਆਂ ਤਾਰਾਂ ਤੇ ਉਨਾਸੀ ਸੌ ਟਰਾਂਸਫਾਰਮਰ, ਵੱਡੇ ਟਰਾਂਸਫਾਰਮਰ ਦੀ ਸਥਾਪਨਾ ਕੀਤੀ ਜਾਵੇਗੀ। ਪਚਵਾਰਾ ਮਾਈਨ ਦੇ ਲੰਬੀ ਅਵਧੀ ਦੀ ਕੋਲਾ ਸਪਲਾਈ ਸੁਰੱਖਿਅਤ ਕੀਤੀ ਗਈ ਹੈ। ਇਹਦੇ ਨਾਲ ਸਾਡੇ ਥਰਮਲ ਪਲਾਂਟ ਚਲਦੇ ਹੀ ਨਹੀਂ, ਬਲਕਿ ਜਿਹੜਾ ਪਰ ਯੂਨਿਟ ਬਿਜਲੀ ਦਾ ਖਰਚਾ ਹੈ ਉਹ ਵੀ ਘੱਟ ਹੁੰਦਾ ਹੈ। ਇੱਕ ਹੋਰ ਅਸੀਂ ਬੜਾ ਵੱਡਾ ਉਪਰਾਲਾ ਕਰਨ ਜਾ ਰਹੇ ਹਾਂ। ਜਦੋਂ ਮੈਂ ਲੁਧਿਆਣੇ ਦੇ ਇਲੈਕਸ਼ਨ ਲੜ ਰਿਹਾ ਸੀ, ਉਹ ਇਲੈਕਸ਼ਨ ਲੰਬੇ ਹੋ ਗਏ, ਸੋਚਿਆ ਨਹੀਂ ਸੀ ਇੰਨੇ ਲੰਬੇ ਹੋਣਗੇ। ਚਾਰ ਮਹੀਨਿਆਂ ਵਿੱਚ ਪਤਾ ਨਹੀਂ ਕਿੰਨੀਆਂ ਇਲੈਕਸ਼ਨਾਂ ਮੀਟਿੰਗਾਂ ਹੋਈਆਂ, ਪਰ ਜਿਹੜੀ ਵੀ ਇਲੈਕਸ਼ਨ ਮੀਟਿੰਗ ਤੇ ਅਸੀਂ ਗਏ, ਇੱਕ ਮੁੱਦਾ ਜ਼ਰੂਰ ਹਰ ਬੰਦਾ ਚੁੱਕਦਾ ਸੀ ਕਿ ਜੀ ਸਾਡੇ ਮਹੱਲੇ 'ਚ ਤਾਰਾਂ ਲਟਕਦੀਆਂ, ਸਾਡੇ ਮਹੱਲੇ 'ਚ ਜੀ ਹੁਣ ਬੱਚੇ ਨਹੀਂ ਜਾ ਸਕਦੇ, ਸਾਨੂੰ ਡਰ ਹੈ ਕੋਈ ਬਿਜਲੀ ਦਾ ਕਰੰਟ ਲੱਗ ਕੇ ਹਾਦਸਾ ਹੋ ਗਿਆ, ਚੰਗੀਆਂ ਵੀ ਨਹੀਂ ਲੱਗਦੀਆਂ, ਸਾਡੇ ਜਿਹੜੇ ਕੇਬਲ ਬਕਸੇ ਆ ਉਹ ਭਰੇ ਨਹੀਂ ਹੋਏ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਪਾਵਰ ਦੀ ਦੇ ਦਿੱਤੀ। ਮੈਂ ਜਦੋਂ ਮੀਟਿੰਗ ਕੀਤੀ, ਮੈਂ ਕਿਹਾ ਇਹਦਾ ਇਲਾਜ ਜ਼ਰੂਰ ਲੱਭਣਾ ਆਪਾਂ ਤਾਰਾਂ ਦਾ। ਇੱਕ ਸਬ ਡਿਵੀਜ਼ਨ ਦਾ ਅਸੀਂ ਸੈਂਪਲ ਦੇ ਤੌਰ ਤੇ ਟੈਂਡਰ ਲਗਾ ਚੁੱਕੇ ਹਾਂ, ਉਹ ਦੋ ਚਾਰ ਦਿਨਾਂ 'ਚ ਟੈਂਡਰ ਨਿਕਲ ਜਾਣਾ। ਮਹੀਨਾ ਇੱਕ ਮਹੀਨਾ ਅਸੀਂ ਦੇਖਾਂਗੇ ਵੀ ਕਿੰਨਾ ਕੁ ਕੰਮ ਉਸ ਵਿੱਚ ਹੋ ਰਿਹਾ, ਕੁਝ ਐਡ ਤਾਂ ਨਹੀਂ ਕਰਨਾ ਜਾਂ ਕੁਝ ਘਟਾਣਾ ਵਧਾਣਾ ਤਾਂ ਨਹੀਂ। ਉਸ ਤੋਂ ਬਾਅਦ ਕੁੱਲ ਸਤਾਸੀ ਸਬ ਸਟੇਸ਼ਨ ਹੈ ਪੰਜਾਬ 'ਚ। ਅਸੀਂ ਸਾਰੇ ਦੇ ਸਾਰੇ ਅਗਲੇ ਦੋ ਮਹੀਨਿਆਂ 'ਚ ਟੈਂਡਰ ਲਾ ਦਾਂਗੇ, ਤੁਹਾਨੂੰ ਇੱਕ ਵੀ ਤਾਰ ਲਟਕਦੀ ਨਹੀਂ ਮਿਲੂਗੀ ਕਿਤੇ, ਔਰ ਇੰਨਾ ਸਾਫ਼ ਸੁਥਰੇ ਅਸੀਂ ਸਾਰੇ ਸ਼ਹਿਰ ਤੇ ਕੌਂਸਲ ਕਰ ਦਾਂਗੇ ਜਿਹੜਾ ਕਿ ਅੱਜ ਤੱਕ ਕਦੀ ਵੀ ਇਹੋ ਜਿਹਾ ਉਪਰਾਲਾ ਨਹੀਂ ਹੋਇਆ। ਇੱਕ ਬੜੀ ਸ਼ਿਕਾਇਤ ਰਹਿੰਦੀ ਹੈ ਜੀ ਕਿ ਥੱਲੇ ਸਟਾਫ ਹੈ ਨਹੀਂ, ਅਸੀਂ ਕੰਪਲੇਂਟ ਕਰਦੇ ਹਾਂ ਤੇ ਸਟਾਫ ਨਹੀਂ ਆਂਦਾ, ਤੇ ਮੈਨੂੰ ਬੜੇ ਐਮਐਲਏ ਸਾਹਿਬਾਨ ਦੇ ਫੋਨ ਆਉਂਦੇ ਆ, ਹੋਰ ਵੀ ਲੋਕਾਂ ਦੇ ਵੀ ਆਉਂਦੇ ਆ। ਮੈਂ ਤੁਹਾਨੂੰ ਖੁਸ਼ੀ ਨਾਲ ਅੱਜ ਦੱਸਣਾ ਚਾਹੁੰਦਾ ਕਿ ਪੰਦਰਾਂ ਅਕਤੂਬਰ ਅਗਲੇ ਸੱਤ ਦਿਨਾਂ ਵਿੱਚ ਅਸੀਂ ਕੋਈ ਪੱਚੀ ਸੌ ਨਵੇਂ ਮੁਲਾਜ਼ਮ ਰੱਖ ਰਹੇ ਹਾਂ ਬਿਜਲੀ ਬੋਰਡ।
ਸਤਿ ਸ਼੍ਰੀ ਅਕਾਲ ਜੀ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ, ਬਿਜਲੀ ਮੰਤਰੀ ਸ਼੍ਰੀ ਸੰਜੀਵ ਅਰੋੜਾ ਜੀ ਦਾ, ਜਿਨ੍ਹਾਂ ਨੇ ਬਰਨਾਲੇ ਜ਼ਿਲ੍ਹੇ 'ਚ ਬਿਜਲੀ ਦੀ ਸੁਧਾਰ ਲਈ ਕਿ ਬਿਜਲੀ ਦਾ ਜਿਹੜਾ ਇਨਫਰਾਸਟ੍ਰਕਚਰ ਆ ਉਹਨੂੰ ਅਪਗ੍ਰੇਡ ਕੀਤਾ ਜਾਵੇ, ਤਰਾਨਵੇਂ ਕਰੋੜ ਰੁਪਏ ਦੀ ਸਗਾਤ ਹੈ ਜਿਹੜੀ ਬਰਨਾਲੇ ਜ਼ਿਲ੍ਹੇ ਨੂੰ ਦਿੱਤੀ ਹੈ, ਜਿਹਦੇ ਨਾਲ ਬਰਨਾਲੇ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੇ ਨਵੇਂ ਟਰਾਂਸਫਾਰਮਰ ਰੱਖੇ ਜਾਣਗੇ, ਅਪਗ੍ਰੇਡ ਕੀਤੇ ਜਾਣਗੇ, ਲਾਈਨਾਂ ਚੇਂਜ ਕੀਤੀਆਂ ਜਾਣਗੀਆਂ, ਜਿਹਦੇ ਨਾਲ ਕਈ ਇਲਾਕਿਆਂ 'ਚ ਜਿਹੜੀ ਬਿਜਲੀ ਦੀ ਸਪਲਾਈ ਦਾ ਸੁਧਾਰ ਹੋਊਗਾ। ਖਾਸ ਤੌਰ ਤੇ ਅੱਜ ਜਿਹੜਾ ਧਨੌਲਾ ਰੋਡ ਤੇ ਜਿਹੜਾ ਸ਼ਹਿਰੀ ਗ੍ਰਿਡ ਹੈ ਛਿਆਹਠ ਕੇਵੀ, ਉਹਦਾ ਜਿਹੜਾ ਸ਼ਹਿਰੀ ਫੀਡਰ ਹੈ ਉਹਨੂੰ ਬਾਈਫਰਕੇਟ ਕਰਕੇ ਨਵਾਂ ਗਿਆਰਾਂ ਕੇਵੀ ਦਾ ਜਿਹੜਾ ਫੀਡਰ ਹੈ ਉਹਨੂੰ ਚਾਲੂ ਕੀਤਾ ਜਾਊਗਾ, ਜਿਹਦੇ ਨਾਲ ਖਾਸ ਤੌਰ ਤੇ ਜਿਹੜਾ ਹਰੀ ਨਗਰ, ਪ੍ਰੇਮ ਨਗਰ, ਆਸਾ ਕਲੋਨੀ, ਹਾਰਮੋਨੀ ਕਲੋਨੀ ਤੇ ਜਿਹੜਾ ਅਗਰਸੈਨ ਨਗਰ ਹੈ, ਇਹਨਾਂ ਇਲਾਕਿਆਂ 'ਚ ਬਿਜਲੀ ਦੀ ਜਿਹੜੀ ਸਪਲਾਈ ਹੈ ਉਹਦੇ ਵਿੱਚ ਬਹੁਤ ਵੱਡਾ ਸੁਧਾਰ ਹੈ ਜਿਹੜਾ ਉਹ ਹੋਊਗਾ। ਸੋ ਮੈਂ ਦੁਬਾਰਾ ਮੁੱਖ ਮੰਤਰੀ ਸਾਹਿਬ ਦਾ, ਬਿਜਲੀ ਮੰਤਰੀ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ।
ਸੋ ਮੁੱਖ ਮੰਤਰੀ ਮਾਨ ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਰਗਰਮ ਨੇ। ਜਿੱਥੇ ਕੱਲ ਵੱਡੇ ਪੱਧਰ ਦੇ ਉੱਪਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਉਦਘਾਟਨ ਹੋਏ, ਤਾਂ ਉੱਥੇ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਲਗਾਤਾਰ ਇਸ ਰੌਸ਼ਨ ਮੁਹਿੰਮ ਦੇ ਤਹਿਤ ਉਦਘਾਟਨ ਕੀਤੇ ਜਾਣਗੇ ਤੇ ਪੰਜਾਬ ਨੂੰ ਵੱਡੇ ਪੱਧਰ ਦੇ ਉੱਪਰ ਜੋ ਬਿਜਲੀ ਦੀ ਸਪਲਾਈ ਹੈ ਉਹ ਮੁਹੱਈਆ ਕਰਵਾਈ ਜਾਏਗੀ, ਤਾਂ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਵਾਸੀਆਂ ਨੂੰ ਕਿਸੇ ਤਰੀਕੇ ਦੀ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।